ਸਾਰੇ ਹੀ ਵੀਰਾਂ, ਭੈਣਾਂ ਅਤੇ ਬੱਚਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ ਸ਼ਬਦ ਪੰਜਵੀਂ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਵੀਡੀਓ ਸ਼ੁਰੂ ਕਰਨੇ ਤੋਂ ਪਹਿਲੇ ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਔਰ ਬੈਲ ਆਈਕਨ ਵੀ ਦਬਾ ਲੈਣ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਆਪ ਜੀ ਤੱਕ ਟਾਈਮ ਟੂ ਟਾਈਮ ਪਹੁੰਚਦੀ ਰਹੇ। ਆਓ ਬੜੇ ਪਿਆਰ ਨਾਲ ਸ਼ਬਦ ਸਿੱਖਦੇ ਹਾਂ ਰਾਮਦਾਸ ਸਰੋਵਰ ਨਾਤੇ। ਇਹ ਜਿਹੜਾ ਹੈ ਸ਼ਬਦ ਕੈਰਵਾ ਤਾਲ ਵਿੱਚ ਵੱਜੇਗਾ। ਇਹ ਸ਼ਬਦ ਪੰਜਵੇਂ ਕਾਲੇ ਤੋਂ ਸ਼ੁਰੂ ਹੋਏਗਾ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜਵੇਂ ਕਾਲੇ ਤੋਂ ਇਸ ਸ਼ਬਦ ਨੂੰ ਸ਼ੁਰੂ ਕਰਨਾ ਹੈ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। ਗੁਰ ਪੂਰੇ ਕੀਨੇ ਦਾਨਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ। ਸਥਾਈ ਸਭ ਨੂੰ ਸਮਝ ਆ ਗਈ ਹੋਏਗੀ। ਹੁਣ ਅੰਤਰਾ ਲਵਾਂਗੇ। ਅੰਤਰਾ ਜਿਹੜਾ ਹੈ ਉਹ ਸੱਤਵੀਂ ਮਾਤਰਾ ਤੋਂ ਉੱਠੇਗਾ ਪਹਿਲਾ ਅੰਤਰਾ। ਅਗਲਾ ਅੰਤਰਾ ਕਿਸੇ ਹੋਰ ਮਾਤਰਾ ਤੋਂ ਉੱਠੇਗਾ, ਜਿਸ ਨੂੰ ਜਾਣਨੇ ਵਾਸਤੇ ਤੁਸੀਂ ਪੂਰੀ ਵੀਡੀਓ ਦੇਖੋ। ਤੇ ਜਿਹੜੀ ਸਥਾਈ ਹੈ ਉਹ ਵੀ ਸੱਤਵੀਂ ਮਾਤਰਾ ਤੋਂ ਸ਼ੁਰੂ ਹੋਏਗੀ ਤਾਲ ਕੈਰਵਾ ਦੀ। ਤੇ ਆਓ ਪਹਿਲਾ ਅੰਤਰਾ ਸ਼ੁਰੂ ਕਰਦੇ ਹਾਂ। ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ। ਰਾਮਦਾਸ ਸਰੋਵਰ Sarovar naate sab utre ਪਾਪ ਕਮਾਤੇ। ਜਿਸਲੇ ਤੁਸੀਂ ਸਿੱਖ ਜਾਓਗੇ ਸ਼ਬਦ ਤੇ ਅੰਤਰੇ ਦੀ ਹਰ ਇੱਕ ਲਾਈਨ ਨੂੰ ਦੋ ਵਾਰ ਗਾਣਾ ਹੈ। ਇਸ ਲਈ ਤੁਹਾਨੂੰ ਮੈਂ ਇੱਕ ਵਾਰੀ ਕਰਕੇ ਗਾ ਕੇ ਸੁਣਾਇਆ ਹੈ। ਤੁਸੀਂ ਜਿਸਲੇ ਆਪੇ ਗਾਓਗੇ, ਤੁਸੀਂ ਦੋ ਦੋ ਵਾਰ ਹਰ ਇੱਕ ਲਾਈਨ ਲੈਣੀ ਹੈ। ਹੁਣ ਜਿਹੜਾ ਲਾਸਟ ਵਾਲੇ ਦੋ ਅੰਤਰੇ ਹੈ, ਇਹ ਦੋ ਦੂਸਰੀ ਮਾਤਰਾ ਤੋਂ ਸ਼ੁਰੂ ਹੋਣਗੇ। ਇਹ ਕਹਿਰਵਾ ਤਾਲ ਦੀ ਦੂਸਰੀ ਮਾਤਰਾ ਤੋਂ ਇਹਨਾਂ ਨੂੰ ਸ਼ੁਰੂ ਕਰਨਾ ਹੈ। ਇਸ ਤਰ੍ਹਾਂ ਹੈ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਪਇਓ ਸਾਥੀ। ਅਗਲਾ ਅੰਤਰਾ ਵੀ ਦੂਸਰੀ ਮਾਤਰਾ ਤੋਂ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। Ramdas Sarovar naate sab ਉਤਰੇ ਪਾਪ ਕਮਾਤੇ। Ramdas Sarovar naate। ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰੇ ਕੀਨੇ ਦਾਨਾ। Ramdas Sarovar naate, Ramdas Sarovar naate। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮੈਨੂੰ ਉਮੀਦ ਹੈ ਆਪ ਸਭ ਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ। ਜੇ ਪਸੰਦ ਆਈ ਤੇ ਜ਼ਰੂਰ ਲਾਈਕ ਕਰਨਾ, ਅੱਗੇ ਸ਼ੇਅਰ ਦਾ ਬਟਨ ਵੀ ਦਬਾ ਦੇਣਾ ਔਰ ਕਮੈਂਟ ਵੀ ਜ਼ਰੂਰ ਕਰਨਾ, ਤਾਂ ਕਿ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਰਹੇ, ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।